ਸਤਿਗੁਰ ਸ਼ਬਦ ਮਹਾਰਾਜ ਪੂਰਨ ਸਿੰਘ ਦੀ ਵਾਰਤਾਲਾਪ ਹੋ ਰਹੀ ਆ। ਮਹਾਰਾਜ ਪੂਰਨ ਸਿੰਘ ਜੀ ਇੱਕ ਤਰਲਾ, ਇੱਕ ਵਾਸਤਾ ਜਿਹੜਾ, ਇੱਕ ਬੇਨਤੀ, ਇੱਕ ਅਰਜ਼, ਇੱਕ ਫਰਿਆਦ ਕਰ ਰਿਹਾ ਕਿ ਅਕਾਲ ਪੁਰਖ ਮੈਂ ਤੇਰੇ ਅੱਗੇ ਤਰਲਾ ਕਰ ਰਿਹਾ, ਅਰਜ਼ ਕਰ ਰਿਹਾ ਕਿ ਦੱਸ ਕਿੱਦਾਂ ਖੇਡ ਕਰਨੀ ਆ। ਔਰ ਅਕਾਲ ਪੁਰਖ ਨੇ ਉੱਤਰ ਦਿੱਤਾ, ਥੋੜਾ ਵਿੱਚੋਂ ਸਾਂਝਾ ਕਰਾਂਗਾ। ਕਲਯੁਗ ਅੰਤ ਅੰਤ ਸੁਣਾਈਆ, ਪੁਰਖ ਅਕਾਲ ਕਿਹਾ ਸੁਣ ਸਤਿਗੁਰ ਸ਼ਬਦ ਮੇਰੇ ਦੂਤ। ਪੁਰਖ ਅਕਾਲ ਨੇ ਕਿਹਾ ਕਿ ਸਤਿਗੁਰ ਸ਼ਬਦ ਤੂੰ ਮੇਰਾ ਦੂਤ ਆ, ਸੁਣ। ਪੁਰਖ ਅਕਾਲ ਕਹਿੰਦਾ ਹੈ, ਐ ਮੇਰੇ ਸਤਿਗੁਰ ਸ਼ਬਦ, ਮੈਂ ਤੈਨੂੰ ਸਤਿਗੁਰੂ ਦਾ ਦਿੱਤਾ ਹੈ ਦਰਜਾ, ਕਿ ਮੈਂ ਤੈਨੂੰ ਸਤਿਗੁਰੂ ਦਾ ਦਰਜਾ ਦਿੱਤਾ। ਤੂੰ ਮੇਰਾ ਦੂਤ ਹੈ, ਕਿ ਤੂੰ ਮੇਰਾ ਦੂਤ ਹੈ, ਮੇਰੇ ਹੁਕਮ ਤੇ ਸੰਦੇਸ਼ੇ ਸੰਸਾਰ ਵਿੱਚ ਪਹੁੰਚਾਉਣ ਵਾਲਾ ਹੈ, ਕਿ ਮੇਰੇ ਹੁਕਮ ਜਿਹੜੇ ਆ ਮੇਰੇ ਸੰਦੇਸ਼ੇ ਤੂੰ ਸੰਸਾਰ 'ਚ ਪਹੁੰਚਾਉਣ ਵਾਲਾ ਹੈ, ਸਾਰਿਆਂ ਬ੍ਰਹਮੰਡਾਂ ਖੰਡਾਂ ਵਿੱਚ ਪਹੁੰਚਾਉਣ ਵਾਲਾ ਹੈ। ਮੈਂ ਤੈਨੂੰ ਕੁਝ ਦੱਸਦਾ ਹਾਂ ਕਿ ਸਤਿਗੁਰ ਸ਼ਬਦ ਤੂੰ ਮੇਰਾ ਦੂਤ ਆ, ਤੂੰ ਮੇਰੇ ਜਿਹੜੇ ਸੰਦੇਸ਼ੇ ਆ ਸੰਸਾਰ ਦੇ ਵਿੱਚ ਪਹੁੰਚਾਉਣ ਵਾਲਾ ਹੈ। ਜਿਤਨੀ ਵੀ ਰਚਨਾ ਆ ਸਾਰੇ ਬ੍ਰਹਮੰਡਾਂ ਖੰਡਾਂ ਦੇ ਵਿੱਚ ਤੂੰ ਮੇਰਾ ਸੰਦੇਸ਼ ਜਿਹੜਾ ਪਹੁੰਚਾਉਣ ਵਾਲਾ ਆ। ਮੈਂ ਤੈਨੂੰ ਕੁਝ ਦੱਸਦਾ ਹਾਂ ਕਿ ਮੈਂ ਤੈਨੂੰ ਕੁਝ ਦੱਸਦਾ ਹਾਂ। ਦੁਤੀਆ ਭੇਵ ਚੁਕਾਈਆ, ਮੈਂ ਦ્વੈਤ ਭਾਵਨਾ ਨੂੰ ਨਾਸ ਕਰਾਂਗਾ, ਕਿ ਮੈਂ ਦ્વੈਤ ਭਾਵਨਾ ਨੂੰ ਨਾਸ ਕਰ ਦਿਆਂਗਾ। ਅਕਾਲ ਪੁਰਖ ਕਹਿ ਰਹੇ ਨੇ। ਅਵਤਾਰ ਪੈਗੰਬਰ ਗੁਰੂਆਂ ਤੋਂ ਬਾਅਦ ਪੰਜ ਤੱਤ ਧਰਾਂ ਕਲਬੂਤ, ਕਿ ਅਵਤਾਰ ਸਹਿਬਾਨ, ਤੇਈ ਅਵਤਾਰ ਸਹਿਬਾਨ, ਤਿੰਨ ਪੈਗੰਬਰ ਸਹਿਬਾਨ, ਦਸ ਗੁਰੂ ਸਹਿਬਾਨਾਂ ਤੋਂ ਬਾਅਦ ਮੈਂ ਕਲਬੂਤ ਧਰਾਂਗਾ। ਪੰਜ ਤੱਤ, ਪੰਜ ਤੱਤ ਧਰਾਂ ਕਲਬੂਤ, ਅਵਤਾਰ ਪੈਗੰਬਰ ਗੁਰੂਆਂ ਤੋਂ ਬਾਅਦ ਫਿਰ ਮੈਂ ਕੀ ਕਰਾਂਗਾ, ਕਿ ਫਿਰ ਮੈਂ ਕੀ ਕਰਾਂਗਾ ਇਹਨਾਂ ਤੋਂ ਬਾਅਦ ਮੈਂ ਆਪਣਾ ਇੱਕ ਪੰਜਾਂ ਤੱਤਾਂ ਵਾਲਾ ਸਰੀਰ ਧਾਰਨ ਕਰਾਂਗਾ। ਅਕਾਲ ਪੁਰਖ ਕਹਿ ਰਹੇ ਕਿ ਮੈਂ ਆਪਣਾ ਸਰੀਰ ਇੱਕ ਧਾਰਨ ਕਰਾਂਗਾ। ਇੱਥੇ ਵਿਚਾਰਨਾ ਹੈ, ਅਕਾਲ ਪੁਰਖ ਨੇ ਸਰੀਰ ਧਾਰਨ ਕੀਤਾ ਹੈ। ਅਕਾਲ ਪੁਰਖ ਜੂਨੀ ਦੇ ਵਿੱਚ ਨਹੀਂ ਆਉਂਦਾ। ਅਕਾਲ ਪੁਰਖ ਅਕਾਲ ਪੁਰਖ ਸਰੀਰ ਧਾਰਨ ਕਰਦਾ ਹੈ ਤੇ ਸਰੀਰ ਨੂੰ ਛੱਡਦਾ ਹੈ। ਜੂਨ ਦੇ ਵਿੱਚ ਅਕਾਲ ਪੁਰਖ ਨਹੀਂ ਆਉਂਦਾ। ਸੋ ਅਕਾਲ ਪੁਰਖ ਨੇ ਸਰੀਰ ਧਾਰਨ ਕਿਹਾ ਕਿ ਮੈਂ ਕਰਾਂਗਾ, ਮੈਂ ਆਪਣਾ ਇੱਕ ਪੰਜਾਂ ਤੱਤਾਂ ਵਾਲਾ ਸਰੀਰ ਧਾਰਨ ਕਰਾਂਗਾ। ਔਰ ਸਾਹਮਣੇ ਸਰੀਰ ਆ ਜਿਹੜਾ ਪੰਜਾਂ ਤੱਤਾਂ ਵਾਲਾ ਅਕਾਲ ਪੁਰਖ ਨੇ, ਮਹਾਰਾਜ ਸ਼ੇਰ ਸਿੰਘ ਨੇ ਧਾਰਨ ਕੀਤਾ। ਸਾਹਮਣੇ ਆ ਆਉਣ ਤੋਂ ਪਹਿਲਾਂ ਹੀ ਦੱਸ ਦਿੱਤਾ ਚਾਰ ਯੁੱਗ ਕਿ ਮੈਂ ਧਾਰਨ ਕਰਾਂਗਾ ਸਰੀਰ, ਅਵਸ਼ ਮਾਤ ਲੋਕ ਤੇ ਜਾਊਂਗਾ।
ਸਰੀਰ ਧਾਰਨ ਕਰਾਂਗਾ ਜਿਸ ਨੂੰ ਮੈਂ ਆਪਣਾ ਸਰੀਰ ਸਮਝਾਂਗਾ, ਕਿ ਜਿਸ ਨੂੰ ਮੈਂ ਆਪਣਾ ਸਰੀਰ ਸਮਝਾਂਗਾ ਕਿ ਇਹ ਮੇਰਾ ਸਰੀਰ ਹੈ, ਅਕਾਲ ਪੁਰਖ ਨੇ ਕਿਹਾ। ਕਾਇਆ ਇੱਕ ਵਡਿਆਈ ਆ, ਉਹ ਸਰੀਰ ਨੂੰ ਮੈਂ ਮਾਣ ਦੇਵਾਂਗਾ, ਕਿ ਜਿਸ ਨੂੰ ਮੈਂ ਆਪਣਾ ਸਰੀਰ ਸਮਝਾਂਗਾ ਉਸ ਨੂੰ ਮੈਂ ਆਪਣਾ ਜਿਹੜਾ ਮਾਣ ਦੇਵਾਂਗਾ, ਉਸ ਸਰੀਰ ਨੂੰ ਮੈਂ ਮਾਣ ਦੇਵਾਂਗਾ। ਤੇ ਜਿਹੜਾ ਮਾਣ ਪਰਮੇਸ਼ਰ ਨੇ ਆਪਣੇ ਆਪ ਆਪਣੇ ਸਰੀਰ ਨੂੰ ਦਿੱਤਾ, ਇਹ ਮਾਣ ਖਤਮ ਹੋਣ ਵਾਲਾ ਨਹੀਂਗਾ। ਕਾਇਆ ਇੱਕ ਵਡਿਆਈ ਆ, ਉਸ ਸਰੀਰ ਨੂੰ ਮੈਂ ਮਾਣ ਦੇਵਾਂਗਾ। ਦਰੋਹੀ ਫੇਰ ਕੇ ਚਾਰੇ ਕੂੰਟ, ਮੈਂ ਸਾਰੇ ਪਾਸੇ ਦੁਹਾਈ ਫੇਰ ਕੇ, ਕਿਦਾਂ ਕਿ ਮੈਂ ਸਾਰੇ ਪਾਸੇ ਚਾਰੇ ਕੂੰਟਾਂ, ਪੂਰਬ ਪੱਛਮ ਉੱਤਰ ਦੱਖਣ, ਚੌਵਾਂ ਕੂੰਟਾਂ ਦੇ ਵਿੱਚ ਸਾਰੇ ਪਾਸੇ ਮੈਂ ਸਾਰੇ ਪਾਸੇ ਦੁਹਾਈ ਫੇਰ ਕੇ, ਕਿ ਸਾਰੇ ਪਾਸੇ ਦੁਹਾਈ ਫੇਰ ਕੇ ਕੂੰਟਾਂ ਦਿਆਂ ਹਲਾਈਆ, ਸਾਰੀ ਦੁਨੀਆ ਨੂੰ ਹਿਲਾ ਹਿਲਾ ਦਿਆਂਗਾ, ਹਲੂਣਾ ਦਿਆਂਗਾ। ਕਿ ਮੈਂ ਬਣਾਉਣ ਵਾਲਾ ਹੈ ਦੁਨੀਆ ਨੂੰ, ਹਿਲਾ ਦੇਵੇ, ਜੋ ਮਰਜ਼ੀ ਕਰ ਦੇਵੇ, ਬਣਾ ਦੇਵੇ, ਘੜ ਦੇਵੇ, ਨਾਸ ਕਰ ਦੇਵੇ, ਅਕਾਲ ਪੁਰਖ ਦੇ ਹੱਥ ਹੈ ਸਾਰੀ ਸ੍ਰਿਸ਼ਟੀ, ਸਾਰੀ ਦੁਨੀਆ। ਸਾਰੀ ਦੁਨੀਆ ਨੂੰ ਹਿਲਾ ਦਿਆਂਗਾ, ਹਲੂਣਾ ਦੇਵਾਂਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ, ਸੱਚ ਕਰਨੀ ਕਾਰ ਕਮਾਈਆ। ਪੁਰਖ ਅਕਾਲ ਕਿਹਾ ਮੈਂ ਵਜਾਵਾਂ ਇੱਕੋ ਡੰਕ। ਪੁਰਖ ਅਕਾਲ ਨੇ ਕਿਹਾ ਕਿ ਮੈਂ ਵਜਾਵਾਂ ਇੱਕੋ ਡੰਕ। ਅਕਾਲ ਪੁਰਖ ਕਹਿੰਦਾ ਹੈ, ਕੌਣ ਕਹਿ ਰਿਹਾ? ਅਕਾਲ ਪੁਰਖ ਕਹਿੰਦਾ ਹੈ, ਸਦਾ ਰਹਿਣ ਵਾਲਾ, ਜਿਸ ਦਾ ਕੋਈ ਕਾਲ ਨਹੀਂ। ਅਕਾਲ ਪੁਰਖ ਭਾਵ ਉਹ ਪੁਰਖ ਜਿਸ ਦਾ ਕੋਈ ਕਾਲ ਨਹੀਂ, ਜਿਸ ਦੇ ਚਰਨਾਂ ਦੇ ਵਿੱਚ ਕਾਲ ਮਹਾਕਾਲ ਝੁਕਦੇ ਆ, ਔਰ ਜਿਸ ਦਾ ਕੋਈ ਕਾਲ ਨਹੀਂ, ਅਕਾਲ ਪੁਰਖ ਕਹਿ ਰਿਹਾ। ਪੁਰਖ ਅਕਾਲ ਕਿਹਾ ਮੈਂ ਵਜਾਵਾਂ ਇੱਕੋ ਡੰਕ। ਪੁਰਖ ਅਕਾਲ ਕਹਿੰਦਾ ਹੈ ਮੈਂ ਇੱਕ ਸੰਦੇਸ਼ਾ ਦਵਾਂਗਾ, ਕਿ ਮੈਂ ਇੱਕ ਸੰਦੇਸ਼ਾ ਦਵਾਂਗਾ, ਖਬਰਦਾਰੀ ਕਰ ਦੇਵਾਂਗਾ ਸਭ ਨੂੰ, ਕਿ ਸਭ ਨੂੰ ਖਬਰਦਾਰੀ ਕਰ ਦੇਵਾਂਗਾ। ਕਲਯੁਗ ਅੰਤ ਅੰਤ ਸੁਣਾਈਆ, ਇਹ ਮੈਂ ਕਲਯੁਗ ਦੇ ਅੰਤ ਵਾਸਤੇ ਦੱਸਦਾ ਹਾਂ। ਕਿਸ ਨੂੰ ਕਿਹਾ? ਸਤਿਗੁਰੂ ਸ਼ਬਦ ਨੂੰ, ਆਪਣੇ ਦੂਤ ਨੂੰ ਅਕਾਲ ਪੁਰਖ ਨੇ, ਕਿ ਮੈਂ ਕਲਯੁਗ ਦੇ ਅੰਤ ਵਾਸਤੇ ਦੱਸਦਾ ਹਾਂ। ਕਿਸੇ ਰਹਿਣ ਨਾ ਦੇਵੇ ਸ਼ੰਕ, ਜਿਹੜਾ ਮੇਰਾ ਹੁਕਮ ਹੋਵੇਗਾ ਉਹ ਕਿਸੇ ਨੂੰ ਭੁਲੇਖਾ ਨਹੀਂ ਰਹਿਣ ਦੇਵੇਗਾ ਕਿ ਦੱਸਿਆ ਨਹੀਂ। ਲੱਗ ਰਹੀ ਕੋਈ ਸਮਝ? ਕਿ ਜਿਹੜਾ ਮੇਰਾ ਹੁਕਮ ਹੋਵੇਗਾ ਕਿਸੇ ਨੂੰ ਭੁਲੇਖਾ ਨਹੀਂ ਰਹਿਣ ਦੇਵੇਗਾ ਕਿ ਦੱਸਿਆ ਨਹੀਂ।
ਸਹਿਸਾ ਆਪ ਮਿਟਾਈਆ। ਇਹ ਸਹਿਸਿਆਂ ਦੀ ਮੈਂ ਨਿਵਰਤੀ ਆਪ ਕਰਾਂਗਾ ਕਿ ਜਿਹੜੇ ਸਹਿਸੇ ਆ, ਇਹਨਾਂ ਸਹਿਸਿਆਂ ਦੀ ਨਿਵਰਤੀ ਮੈਂ ਆਪ ਹੀ ਕਰਾਂਗਾ। ਸਤਿਗੁਰ ਸ਼ਬਦ ਯਾਦ ਰੱਖੀ। ਇਹ ਕਦੋਂ ਕਿਹਾ ਗਿਆ ਸੰਗਤ ਜੀਓ? ਚਾਰ ਯੁੱਗ ਪਹਿਲਾਂ ਹੀ, ਤੇਈ ਅਵਤਾਰ ਸਾਹਿਬਾਨਾਂ ਨੂੰ ਭੇਜਣ ਤੋਂ ਪਹਿਲਾਂ, ਤਿੰਨ ਪੈਗੰਬਰ ਸਾਹਿਬਾਨਾਂ ਨੂੰ, ਦਸ ਗੁਰੂ ਸਾਹਿਬਾਨਾਂ ਨੂੰ ਅਕਾਲ ਪੁਰਖ ਨੇ ਮਾਤ ਲੋਕ ਤੇ ਭੇਜਿਆ, ਔਰ ਇਹਨਾਂ ਨੂੰ ਭੇਜਣ ਤੋਂ ਪਹਿਲਾਂ ਹੀ ਸੱਚਖੰਡ ਦੇ ਵਿੱਚ ਸਤਿਗੁਰੂ ਸ਼ਬਦ ਨਾਲ ਆਪਣੇ ਦੂਤ ਦੇ ਨਾਲ ਜਿਹੜਾ ਆ ਉਹ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਜਿਹੜਾ ਆ ਵਾਰਤਾਲਾਪ ਕਰ ਰਹੇ ਔਰ ਦੱਸ ਰਹੇ ਨੇ ਭੇਤ ਖੋਲ ਕੇ। ਸਤਿਗੁਰੂ ਸ਼ਬਦ ਯਾਦ ਰੱਖੀ, ਇਹ ਸਤਿਗੁਰੂ ਸ਼ਬਦ ਯਾਦ ਰੱਖੀ, ਮੇਰਾ ਖੇਲ ਹੋਣਾ ਵਿੱਚ ਪੁਰੀ ਕਣਕ। ਇਹ ਮੇਰਾ ਖੇਲ ਕਿੱਥੇ ਹੋਣਾ? ਮੇਰਾ ਖੇਲ ਹੋਣਾ ਵਿੱਚ ਪੁਰੀ ਕਣਕ। ਐ ਸਤਿਗੁਰੂ ਸ਼ਬਦ ਪਰ ਚੇਤਾ ਰੱਖੀ, ਐ ਸਤਿਗੁਰੂ ਸ਼ਬਦ ਪਰ ਚੇਤਾ ਰੱਖੀ। ਧਿਆਨ ਕਰਕੇ ਸੁਣੋ, ਚੇਤਾ ਰੱਖੀ।